ਪੁੱਤ ਨੂੰ ਸਰਕਾਰੀ ਨੌਕਰੀ ਮਿਲ ਗਈ ਅਤੇ ਉਹ ਆਪਣੀ ਪਤਨੀ ਤੇ ਬੱਚਿਆਂ ਨਾਲ ਚੰਡੀਗੜ੍ਹ ਹੀ ਰਹਿਣ ਲੱਗ ਪਿਆ। ਇੱਧਰ ਪਿੰਡ ਵਿੱਚ ਉਸਦੀ ਬਜ਼ੁਰਗ ਮਾਂ ਇਕੱਲੀ ਰਹਿੰਦੀ ਸੀ। ਇੱਕ ਦਿਨ ਉਸਦੀ ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਪਿੰਡ ਵਿੱਚ ਉਹਨਾਂ ਦੇ ਆਂਢੀ ਗੁਆਂਢੀ ਸਨ, ਉਹ ਉੱਥੇ ਮਾਂ ਕੋਲ ਆ ਗਏ ਅਤੇ ਉਹਨਾਂ ਨੇ ਕਿਹਾ, "ਮਾਂ, ਤੈਨੂੰ ਅਸੀਂ ਹਸਪਤਾਲ ਲੈ ਚੱਲਦੇ ਆਂ।" ਪਰ ਉਸ ਬਜ਼ੁਰਗ ਮਾਤਾ ਨੇ ਕਿਹਾ, "ਨਹੀਂ, ਮੈਂ ਠੀਕ ਹਾਂ। ਮੈਂ ਆਪਣੇ ਪੁੱਤ ਨੂੰ ਚੰਡੀਗੜ੍ਹ ਫੋਨ ਲਾਇਆ ਹੈ, ਉਹ ਬਸ ਆਉਂਦਾ ਹੀ ਹੋਵੇਗਾ। ਉਹ ਆਪੇ ਆ ਕੇ ਮੈਨੂੰ ਹਸਪਤਾਲ ਲੈ ਜਾਵੇਗਾ।" ਤਿੰਨ ਚਾਰ ਦਿਨ ਤੱਕ ਉਸਦੀ ਮਾਂ ਉਡੀਕਦੀ ਰਹੀ, ਪਰ ਉਸਦਾ ਪੁੱਤ ਨਾ ਆਇਆ। ਫਿਰ ਚਾਰ ਦਿਨਾਂ ਦੇ ਇੰਤਜ਼ਾਰ ਤੋਂ ਬਾਅਦ ਪੰਜਵੇਂ ਦਿਨ ਉਸਦਾ ਪੁੱਤ ਆਪਣੀ ਪਤਨੀ ਅਤੇ ਬੱਚਿਆਂ ਨਾਲ ਆਇਆ। ਪੁੱਤ ਨੂੰ ਦੇਖਦਿਆਂ ਹੀ ਮਾਂ ਬਹੁਤ ਖੁਸ਼ ਹੋ ਗਈ ਅਤੇ ਉਸਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਪੁੱਤ ਨੇ ਆਉਂਦਿਆਂ ਹੀ ਆਖਿਆ, "ਹਾਂ, ਕਿਵੇਂ ਆਂ ਮਾਂ, ਠੀਕ ਆਂ ਹੁਣ, ਕੀ ਕਰ ਲਿਆ?" "ਬਸ ਪੁੱਤ, ਕੁਝ ਨਹੀਂ, ਹੁਣ ਤਾਂ ਬਸ ਬਜ਼ੁਰਗ ਹੋ ਗਏ ਆਂ, ਅੱਗੇ ਜਾਣ ਦੀਆਂ ਤਿਆਰੀਆਂ ਹਨ। ਬਾਕੀ ਹੁਣ ਤੂੰ ਆ ਗਿਆ ਹੈਂ, ਮੈਂ ਆਪੇ ਠੀਕ ਹੋ ਜਾਣਾ। ਬਸ ਮਾਂ, ਤੂੰ ਬਿਮਾਰ ਹੀ ਪਈ ਰਿਹਾ ਕਰ, ਜਦੋਂ ਦੇਖੋ ਸਾਰਾ ਕੰਮ ਧੰਦਾ ਵਿੱਚੇ ਹੀ ਛੱਡ ਕੇ ਆਉਣਾ ਪੈਂਦਾ। ਤੇਰਾ ਪਤਾ ਲੈਣ ਵਾਸਤੇ ਬੱਚਿਆਂ ਦੀਆਂ ਵੀ ਸਕੂਲੋਂ ਛੁੱਟੀਆਂ ਲੈਣੀਆਂ ਪਈਆਂ ਤੁਹਾਡੇ ਕਰਕੇ। ਹਾਂ, ਦੱਸੋ ਹੁਣ ਕੀ ਗੱਲ ਹੋਈ ਐ? ਤੁਹਾਨੂੰ ਦੇਖਣ ਨੂੰ ਤਾਂ ਤੁਸੀਂ ਬਿਲਕੁਲ ਠੀਕ ਠਾਕ ਲੱਗ ਰਹੇ ਹੋ, ਚੰਗੇ ਭਲੇ ਹੋ।" "ਪੁੱਤ, ਹੁਣ ਤਾਂ ਮੈਂ ਪਹਿਲਾਂ ਵਰਗੀ ਨਹੀਂ ਰਹੀ। ਮੇਰੇ ਕੋਲੋਂ ਤਾਂ ਬੱਚਿਆਂ ਲਈ ਵੀ ਕੁਝ ਖਾਣ ਨੂੰ ਨਹੀਂ ਬਣਾਇਆ ਗਿਆ। ਪੁੱਤ, ਮੈਨੂੰ ਦੱਸ ਪਾਈ ਏ ਕਿਸੇ ਨੇ, ਇੱਕ ਬਹੁਤ ਸਿਆਣਾ ਡਾਕਟਰ ਹੈ, ਜੇ ਤੂੰ ਮੈਨੂੰ ਉਹਦੇ ਕੋਲ ਲੈ ਜਾਵੇਂ ਤਾਂ ਤੇਰਾ ਬੜਾ ਭਲਾ ਹੋਵੇਗਾ।" "ਮਾਤਾ, ਮੈਨੂੰ ਅਤੇ ਬੱਚਿਆਂ ਨੂੰ ਦਿਨ ਦੀ ਇੱਕੋ ਹੀ ਛੁੱਟੀ ਮਿਲੀ ਹੈ ਅਤੇ ਅਸੀਂ ਇਹ ਪ੍ਰੋਗਰਾਮ ਬਣਾਇਆ ਸੀ ਕਿ ਤੁਹਾਡਾ ਪਤਾ ਲੈਣ ਤੋਂ ਬਾਅਦ ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਮੱਥਾ ਟੇਕ ਕੇ ਆਵਾਂਗੇ। ਪਰ ਜੇ ਤੈਨੂੰ ਡਾਕਟਰ ਕੋਲ ਲੈ ਗਏ ਤਾਂ ਜਿਹੜਾ ਅਸੀਂ ਹਰਿਮੰਦਰ ਸਾਹਿਬ ਜੀ ਵਿਖੇ ਜਾਣ ਦਾ ਮੂੰਹੋਂ ਕੱਢਿਆ ਹੈ, ਉਹਦਾ ਕੀ ਬਣੂ? ਤੂੰ ਮੈਨੂੰ ਇਹ ਦੱਸ ਕਿ ਤੈਨੂੰ ਇਲਾਜ ਵਾਸਤੇ ਕਿੰਨੇ ਪੈਸੇ ਚਾਹੀਦੇ ਹਨ, ਮੈਂ ਤੈਨੂੰ ਪੈਸੇ ਦੇ ਦਿੰਦਾ ਹਾਂ, ਤੂੰ ਆਪਣਾ ਇਲਾਜ ਕਰਵਾ ਲਈਂ।" "ਠੀਕ ਹੈ ਪੁੱਤ, ਤੁਹਾਡਾ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਲਈ ਜਾਣਾ ਵੀ ਜ਼ਰੂਰੀ ਹੈ, ਕਿਉਂਕਿ ਤੁਸੀਂ ਮੂੰਹੋਂ ਕੱਢਿਆ ਹੈ। ਤੁਸੀਂ ਜਾਓ, ਮੱਥਾ ਟੇਕ ਕੇ ਆਓ। ਤੁਹਾਡੇ ਸਾਰਿਆਂ ਤੇ ਵਾਹਿਗੁਰੂ ਮਿਹਰ ਕਰੇ ਪੁੱਤ।" ਦੋਸਤੋ, ਇਹ ਕਹਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ ਕਿ ਮਾਂ ਲਈ ਪੁੱਤ ਦਾ ਸਾਥ ਅਤੇ ਪਿਆਰ ਜ਼ਰੂਰੀ ਸੀ। ਜੇਕਰ ਮਾਂ ਲਈ ਪੈਸੇ ਹੀ ਜ਼ਰੂਰੀ ਹੁੰਦੇ ਤਾਂ ਉਹ ਪੈਸੇ ਤਾਂ ਉਸਨੂੰ ਆਂਢੀ ਗੁਆਂਢੀ ਦੇਣ ਲਈ ਵੀ ਤਿਆਰ ਸਨ। ਸੋ ਦੋਸਤੋ, ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ, ਜੋ ਪੁੱਤ ਨੇ ਸ਼੍ਰੀ ਹਰਿਮੰਦਰ ਸਾਹਿਬ ਜੀ ਜਾਣ ਦਾ ਮੂੰਹੋਂ ਕੱਢਿਆ ਸੀ, ਉਹ ਜ਼ਰੂਰੀ ਸੀ ਜਾਂ ਫਿਰ ਮਾਂ ਦਾ ਇਲਾਜ ਕਰਾਉਣਾ ਜ਼ਰੂਰੀ ਸੀ।